ਇੱਕ ਵਧੀਆ ਐਕਟਰ ਸਿਰਫ ਡਾਇਲੌਗ ਨਹੀਂ ਬੋਲਦਾ, ਉਹ ਉਸ ਕਰੈਕਟਰ ਨੂੰ ਜਿਉਂਦਾ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਸੰਦੀਪ ਬੀਲਾ। ਸੋ ਅੱਜ ਆਪਾਂ ਗੱਲ ਕਰਾਂਗੇ ਜੀ ਐਕਟਿੰਗ ਦੀ ਪਹਿਲੀ ਕਲਾਸ ਤੇ। ਤੋਂ ਜਿੱਦਾਂ ਕਿ ਹੁਣ ਰੀਲਾਂ ਦਾ ਜ਼ਮਾਨਾ ਚੱਲ ਪਿਆ ਆ ਤੇ ਇੰਸਟਾ, ਫੇਸਬੁੱਕ ਹਰ ਇੱਕ ਬੰਦੇ ਦੇ ਹੱਥ ਦੇ ਵਿੱਚ ਹੈ, ਤਾਂ ਹਰ ਇੱਕ ਬੰਦੇ ਨੂੰ ਇਹ ਲੱਗਦਾ ਕਿ ਮੈਂ ਦੋ ਰੀਲਾਂ ਮੇਰੀਆਂ ਮੈਂ ਪਾਤੀਆਂ ਤੇ ਮੈਂ ਸਟਾਰ ਹੋ ਗਿਆ, ਹਨਾ। ਤੇ ਉਸ ਤੋਂ ਬਾਅਦ ਜਦੋਂ ਕਿਸੇ ਪ੍ਰੋਫੈਸ਼ਨਲ ਕਿਸੇ Song, ਕਿਸੇ ਵੀਡੀਓ ਜਾਂ ਵੈਬ ਸੀਰੀਜ਼ ਦੇ ਵਿੱਚ ਉਹਨੂੰ ਮੌਕਾ ਮਿਲਦਾ ਹੈ, ਤਾਂ ਉੱਥੇ ਜਾ ਕੇ ਉਹ ਬੜਾ ਕਨਫਿਊਜ਼ ਹੋ ਜਾਂਦਾ, ਕਿਉਂਕਿ ਬਹੁਤ ਸਾਰੀਆਂ ਕੁਝ ਬਰੀਕੀਆਂ ਨੇ ਐਕਟਿੰਗ ਦੀਆਂ ਜਿਨ੍ਹਾਂ ਤੇ ਆਪਾਂ ਗੱਲ ਕਰਾਂਗੇ ਕੁਛ ਨਾ ਕੁਛ ਜਿੰਨਾ ਕੁ ਮੈਨੂੰ ਪਤਾ। ਹੋਪ ਸੋ ਬਹੁਤ ਸਾਰੇ ਇਹੋ ਜਿਹੇ ਲੋਕ ਵੀ ਨੇ ਜਿਹੜੇ ਦੇਖਣਗੇ, ਬਹੁਤ ਸਾਰੇ ਕਮੈਂਟ ਵੀ ਕਰਨਗੇ। ਸੋ ਐਕਸੈਪਟ ਕਰਾਂਗੇ ਤੁਹਾਡੀਆਂ ਸਾਰੀਆਂ ਜਿੰਨੀਆਂ ਵੀ ਗੱਲਾਂ ਹੋਣਗੀਆਂ, ਕਿਉਂਕਿ ਦੇਖੋ ਪੂਰਾ ਕੋਈ ਵੀ ਨਹੀਂ ਹੁੰਦਾ ਕੋਈ ਬੰਦਾ, ਤੇ ਆਪਾਂ ਸਾਰੇ ਇੱਕ ਦੂਜੇ ਤੋਂ ਕੁਛ ਨਾ ਕੁਛ ਸਿੱਖਦੇ ਹਾਂ। ਜਿੰਨਾ ਕੁ ਮੈਨੂੰ ਪਤਾ ਓਨਾ ਕੁ ਆਪਾਂ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰਾਂਗੇ। ਸੋ ਗੱਲ ਕਰਦੇ ਹਾਂ ਕਿ ਐਕਟਰ ਕੀ ਹੁੰਦਾ। ਐਕਚੁਅਲ ਵਿੱਚ ਇੱਕ ਅਸਲੀ ਐਕਟਰ ਆ ਜਿਹਨੂੰ ਆਪਾਂ ਐਕਟਰ ਕਹਿ ਸਕਦੇ ਹਾਂ ਕਿ ਉਹ ਆਬਜ਼ਰਵ ਕਰਦਾ ਜਿਹੜਾ ਉਹਦਾ ਕਰੈਕਟਰ ਆ, ਜਿਸ ਦੇ ਵਿੱਚ ਉਹਨੇ ਕੋਈ ਕੰਮ ਕਰਨਾ, ਜਿਹੜੇ ਕਰੈਕਟਰ ਨੂੰ ਉਹਨੇ ਜਿਉਣਾ, ਉਹ ਪਹਿਲਾਂ ਆਬਜ਼ਰਵ ਕਰਦਾ ਕਿ ਲੋਕ ਉਹ ਪਾਸੇ ਆਸੇ ਦੇ ਲੋਕ ਕਿੱਦਾਂ ਦੇ ਨੇ, ਕਿੱਦਾਂ ਦੀ ਉਹਨੇ ਗੱਲਬਾਤ ਕਰਨੀ ਆ, ਕਿੱਦਾਂ ਦਾ ਉਹਦਾ ਬੈਠਣ ਦਾ ਸਟਾਈਲ ਆ, ਕਿੱਦਾਂ ਦਾ ਉਹਦਾ ਬੋਲਣ ਦਾ ਸਟਾਈਲ ਆ, ਖੜਨ ਦਾ, ਤੁਰਨ ਦਾ। ਇਹ ਸਾਰੀਆਂ ਚੀਜ਼ਾਂ ਜਿੰਨਾ ਚਿਰ ਉਹ ਆਬਜ਼ਰਵ ਨਹੀਂ ਕਰਦਾ, ਤਾਂ ਉਸ ਤਰੀਕੇ ਨਾਲ ਉਹਨੂੰ ਆਪਾਂ ਕਹਿ ਸਕਦੇ ਹਾਂ ਕਿ ਇਹ ਸਾਰਾ ਆਬਜ਼ਰਵ ਕਰਨ ਤੋਂ ਬਾਅਦ ਇੱਕ ਜਿਹੜਾ ਪੂਰਾ ਪੈਕੇਜ ਬਣਦਾ ਤੇ ਉਹ ਪ੍ਰੈਜੈਂਟੇਸ਼ਨ ਜਿਹੜੀ ਉਹ ਕਰੈਕਟਰ ਦੀ ਕੈਮਰੇ ਤੇ ਦਿੰਦਾ, ਉਹਨੂੰ ਆਪਾਂ ਕਹਿੰਦੇ ਹਾਂ ਐਕਟਰ। ਐਂਡ ਨੰਬਰ 2 ਤੇ ਆਪਾਂ ਗੱਲ ਕਰਦੇ ਹਾਂ ਐਕਟਰ ਦੀ ਆਬਜ਼ਰਵੇਸ਼ਨ ਤੋਂ ਬਾਅਦ ਸਾਂਸ ਦੀ, ਡਾਇਲੌਗ ਦੀ ਗੱਲ। ਡਾਇਲੌਗ ਦੇ ਵਿੱਚ ਇਹ ਹੁੰਦਾ ਕਿ ਜਦੋਂ ਵੀ ਤੁਸੀਂ ਕਿਸੇ ਕਰੈਕਟਰ ਦੇ ਵਿੱਚ ਆ, ਤੁਹਾਡਾ ਡਾਇਲੌਗ ਡਿਲੀਵਰੀ ਬਹੁਤ ਮੈਟਰ ਕਰਦੀ ਹੈ, ਕਿਉਂਕਿ ਤੁਹਾਡਾ ਜਿਹੜਾ ਕਰੈਕਟਰ ਆ, ਜੇ ਤੁਹਾਡੇ ਕਰੈਕਟਰ ਦੇ ਨਾਲ ਤੁਹਾਡੀ ਵੋਕਲ, ਡਾਇਲੌਗ ਜਾਂ ਤੁਹਾਡੀ ਇੰਪ੍ਰੈਸ਼ਨਸ ਮੈਚ ਨਹੀਂ ਕਰ ਰਹੇ, ਇਹਦਾ ਮਤਲਬ ਤੁਸੀਂ ਜਿੰਨੇ ਮਰਜ਼ੀ ਵਧੀਆ ਐਜ਼ ਏ ਐਕਟਰ ਆਪਣੇ ਆਪ ਨੂੰ ਐਕਟ ਕਰ ਰਹੇ ਆ, ਪਰ ਤੁਹਾਡੀ ਜਿਹੜੀ ਡਾਇਲੌਗ ਵੋਕਲ ਆ, ਬੇਸ ਵੋਕਲ ਆ, ਤੇ ਜਿਹੜੀ ਕਿ ਤੁਹਾਡੀ ਵਿਜ਼ੂਅਲ ਨੂੰ ਤੁਹਾਨੂੰ ਮੈਚ ਕਰੇਗੀ, ਆਡੀਓ ਮੈਚ ਕਰੇਗੀ, ਉਹ ਤੁਹਾਡਾ ਫੀਲ ਨਹੀਂ ਮੈਚ ਕਰ ਰਿਹਾ, ਤਾਂ ਉਹਦਾ ਮਤਲਬ ਤੁਹਾਡੀ ਜਿੰਨੀ ਮਰਜ਼ੀ ਵਧੀਆ ਐਕਟਿੰਗ ਹੈ, ਜੇ ਤੁਹਾਡਾ ਡਾਇਲੌਗ ਸਹੀ ਨਹੀਂ ਹੈ, ਤੁਹਾਡਾ ਡਾਇਲੌਗ ਬੋਲਣ ਦਾ ਤਰੀਕਾ ਸਹੀ ਨਹੀਂ ਹੈ। ਕਿਉਂਕਿ ਮੋਸਟਲੀ ਜਿੰਨੇ ਵੀ ਮੁੰਡੇ ਕੁੜੀਆਂ ਆਉਂਦੇ ਨੇ, ਮੈਂ ਕਈ ਵਾਰ ਦੇਖਿਆ ਕਿ ਉਹਨਾਂ ਦੀ ਐਕਟਿੰਗ ਜਿਹੜੀ ਹੁੰਦੀ ਹੈ ਕਿ ਮੋਨੋਗ੍ਰਾਫੀ ਬੜੀ ਵਧੀਆ ਹੁੰਦੀ ਆ, ਪਰ ਜਦੋਂ ਉਹਨਾਂ ਨੂੰ ਐਜ਼ ਏ ਐਕਟਰ ਕਿਸੇ ਡਾਇਲੌਗ ਦੇ ਵਿੱਚ ਬੋਲਣ ਲਈ ਕਿਹਾ ਜਾਂਦਾ ਕਿ ਬਹੁਤ ਸਾਰੇ ਲੋਕ ਤਾਂ ਇਹ ਕਹਿੰਦੇ, ਨਹੀਂ ਨਹੀਂ ਭਾਜੀ, ਮੈਂ ਇਕੱਲੇ ਆਡੀਓ ਦੇ ਉੱਤੇ ਮੈਂ ਕਦੇ ਸਿੰਕਰੋਨਾਈਜ਼ ਕਰ ਲੈਂਦਾ ਹਨਾ, ਤੇ ਮੈਥੋਂ ਡਾਇਲੌਗ ਨਹੀਂ ਬੋਲਿਆ ਜਾਂਦਾ। ਬਟ ਬਾਏ ਦਾ ਵੇ ਕੁਛ ਕੁ ਹੁੰਦੇ ਕਿ ਚਲੋ ਭਾਜੀ ਮੈਂ ਟਰਾਈ ਕਰਦਾ ਹੈ। ਉਹਨਾਂ ਵਿੱਚ ਜਿਹੜੀ ਮੇਨ ਗੱਲ ਮੈਨੂੰ ਦੇਖਣ ਨੂੰ ਮਿਲੀ ਹੈ ਕਿ ਬਹੁਤ ਸਾਰੇ ਲੋਕ ਹੈ ਕਿ ਬੜੀ ਸਪੀਡ ਦੇ ਵਿੱਚ ਡਾਇਲੌਗ ਬੋਲ ਦਿੰਦੇ ਆ ਜਾਂ ਕਿ ਸਾਹ ਉੱਪਰ ਨੀਚੇ ਕਰ ਦਿੰਦੇ ਆ ਨਾ, ਡਾਇਲੌਗ ਫਸ ਜਾਂਦੇ ਆ। ਤਾਂ ਉਹਦੇ ਵਿੱਚ ਸਭ ਤੋਂ ਪਹਿਲੀ ਗੱਲ ਹੈ ਕਿ ਦੇਖੋ, ਡਾਇਲੌਗ ਨੂੰ ਫੀਲ ਕਰਨਾ ਕਿ ਤੁਹਾਡਾ ਇੱਕ ਦਿਹਾੜੀਦਾਰ ਬੰਦੇ ਦਾ ਡਾਇਲੋਗ ਆ, ਇੱਕ ਬਿਜ਼ਨਸਮੈਨ ਬੰਦੇ ਦਾ ਡਾਇਲੋਗ ਆ, ਇੱਕ ਸਟੂਡੈਂਟ ਦਾ ਡਾਇਲੋਗ ਆ, ਇੱਕ ਘਰੇਲੂ ਕਿਸੇ ਬੰਦੇ ਦਾ, ਪੇਂਡੂ ਬੰਦੇ ਦਾ, ਸ਼ਹਿਰੀ ਬੰਦੇ ਦਾ, ਮਤਲਬ ਸਿਚੁਏਸ਼ਨ ਨੂੰ ਫੀਲ ਕਰਨਾ। ਸਿਚੁਏਸ਼ਨ ਨੂੰ ਫੀਲ ਕਰਨ ਤੋਂ ਬਾਅਦ ਤੁਸੀਂ ਜਦੋਂ ਡਾਇਲੋਗ ਦੇ ਵਿੱਚ ਜਾਂਦੇ ਆ, ਡਾਇਲੋਗ ਨੂੰ ਫੀਲ ਕਰਦੇ ਆ ਕਿ ਮੈਂ ਕਿੱਥੇ ਖੜਾ ਹਾਂ, ਕੀ ਹੈ, ਤਾਂ ਉਸ ਡਾਇਲੋਗ ਨੂੰ ਉਸੇ ਵਿਸਤਾਰ ਨਾਲ ਬੋਲਣਾ, ਉਸੇ ਤਰੀਕੇ ਨਾਲ ਬੋਲਣਾ, ਤਾਂ ਉਹ ਸਾਨੂੰ ਇੱਕ ਕਰੈਕਟਰ ਦੇ ਨਾਲ ਮੈਚ ਕਰਦਾ। ਇੱਕ ਵਿਜ਼ੂਅਲ ਤੇ ਆਡੀਓ ਦੇ ਵਿੱਚ ਜਿਹੜੀ ਡਾਇਲੋਗ ਦੇ ਵਿੱਚ ਕੰਬੀਨੇਸ਼ਨ ਆ, ਉਹਨੂੰ ਅਸੀਂ ਕਹਿ ਸਕਦੇ ਹਾਂ ਕਿ ਹਾਂਜੀ, ਇਹ ਬੰਦਾ ਇੱਕ ਪਰਫੈਕਟ ਐਕਟਰ ਦੀ ਆਡੀਓ ਵੀਡੀਓ ਇੱਕ ਵਿਜ਼ੂਅਲ ਆ ਜਿਹੜੀ। ਕਿਉਂਕਿ ਕਈ ਵਾਰ ਅਸੀਂ ਕੁਝ ਦੇਖਦੇ ਹਾਂ ਕਿ ਕੁਝ ਡਬਿੰਗ ਕਲਿੱਪਾਂ ਦੇਖਦੇ ਹਾਂ, ਫਿਲਮਾਂ ਦੇਖਦੇ ਹਾਂ, ਉਹਦੇ ਵਿੱਚ ਆਡੀਓ ਦਾ ਜਿਹੜਾ ਟੇਸਟ ਆ ਸਾਨੂੰ ਉਹ ਨਹੀਂ ਮਿਲਦਾ, ਤਾਂ ਕਿਤੇ ਨਾ ਕਿਤੇ ਪਬਲਿਕ ਬੋਰ ਹੋ ਜਾਂਦੀ ਹੈ। ਸੋ ਡਾਇਲੋਗ ਬਹੁਤ ਜ਼ਿਆਦਾ ਮੈਟਰ ਕਰਦੇ ਆ। ਤੁਹਾਡੀ ਆਡੀਓ ਤੇ ਵੀਡੀਓ ਦੇ ਵਿੱਚ ਮੈਚਿੰਗ ਹੋਣੀ ਚਾਹੀਦੀ ਹੈ ਤਾਂ ਕਿ ਸਾਹਮਣੇ ਦੇਖਣ ਵਾਲੇ ਬੰਦੇ ਨੂੰ ਫੀਲ ਹੋਵੇ ਜਿਹੜਾ ਕਰੈਕਟਰ ਤੁਸੀਂ ਨਿਭਾ ਰਹੇ ਹੋ, ਉਹ ਕਰੈਕਟਰ ਦੇ ਵਿੱਚ ਉਹ ਆਪਣੇ ਆਪ ਨੂੰ ਆਬਜ਼ਰਵ ਕਰੇ, ਕਿਉਂਕਿ ਤੁਹਾਡੇ ਡਾਇਲੋਗ ਤੇ ਆਡੀਓ ਦਾ ਜਿਹੜਾ ਜਿੰਨਾ ਵੀ ਵੀਡੀਓ ਦਾ ਮੈਚ ਹੋਣਾ, ਉਹ ਤੁਹਾਡੇ ਡਾਇਲੋਗ ਪ੍ਰਭਾਵ ਨਹੀਂ ਹੋਣਾ। ਤੇ ਅਗਲੀ ਗੱਲ ਇਹ ਹੈ ਕਿ ਜੇ ਤੁਸੀਂ ਆਪਣੇ ਡਾਇਲੋਗ ਨੂੰ ਚੰਗਾ ਬਣਾਉਣਾ ਚਾਹੁੰਦੇ ਆ, ਤੁਹਾਨੂੰ ਲੱਗਦਾ ਕਿ ਮੇਰੀ ਡਾਇਲੋਗ ਡਿਲੀਵਰੀ ਅੱਛੀ ਹੋਵੇ, ਤਾਂ ਰੋਜ਼ ਸਵੇਰੇ ਤੁਸੀਂ ਚੌਕੜੀ ਮਾਰ ਕੇ ਬੈਠਣਾ, 4 ਸੈਕਿੰਡ ਤੁਸੀਂ ਸਾਹ ਲੈਣਾ, ਸਾਹ ਰੋਕਣਾ ਤੇ 6 ਸੈਕਿੰਡ ਤੁਸੀਂ ਬੋਲਣਾ। ਕੋਸ਼ਿਸ਼ ਕਰਨਾ ਕਿ 4 ਸੈਕਿੰਡ ਦਾ ਗੈਪ ਦੇਣਾ, ਫਿਰ ਬੋਲਣਾ, 4 ਸੈਕਿੰਡ ਦਾ ਗੈਪ ਦੇਣਾ, ਫਿਰ ਬੋਲਣਾ। ਉਹਦੇ ਨਾਲ ਤੁਹਾਡਾ ਇੱਕ ਠਹਿਰਾਵ ਜਿਹੜਾ ਹੈਗਾ ਡਾਇਲੋਗ ਦੇ ਵਿੱਚ ਬਣ ਜੂਗਾ। ਕਿਉਂਕਿ ਇਹ ਸਮਝਾਉਣ ਨਾਲ ਹੋ ਸਕਦਾ ਕਿ ਤੁਹਾਨੂੰ ਸਮਝ ਨਹੀਂ ਲੱਗੇ ਕਿ 4 ਸੈਕਿੰਡ ਕੀ ਹੈ, 6 ਸੈਕਿੰਡ ਕੀ, ਕਿਉਂਕਿ ਮੈਨੂੰ ਵੀ ਨਹੀਂ ਪਤਾ ਲੱਗਦਾ ਸੀ ਪਹਿਲਾਂ ਇਹਨਾਂ ਚੀਜ਼ਾਂ ਦਾ। ਪਰ ਜਦੋਂ ਮੈਂ ਪ੍ਰੈਕਟੀਕਲੀ ਕਰਕੇ ਦੇਖਿਆ ਉਸ ਨੂੰ, ਬੈਠ ਕੇ ਇੱਕ ਜਗ੍ਹਾ ਤੇ ਇੱਕ ਡਾਇਲੋਗ ਨੂੰ, ਇੱਕ ਸ਼ਬਦ ਨੂੰ ਬੋਲਿਆ, ਫਿਰ ਸਪੇਸ, ਫਿਰ ਬੋਲਿਆ, ਤਾਂ ਸਾਨੂੰ ਇੱਕ ਪਤਾ ਲੱਗ ਜਾਂਦਾ ਕਿ ਸਾਡੇ ਡਾਇਲੋਗ ਦੇ ਵਿੱਚ ਜਿਹੜਾ ਫੀਲ ਆ ਉਹ ਕਿੱਥੇ ਆ ਰਿਹਾ, ਕਿਹੜੇ ਡਾਇਲੋਗ ਦੇ ਵਿੱਚ ਕਿਹੜੇ ਸ਼ਬਦ ਤੇ ਮੈਂ ਜ਼ਿਆਦਾ ਪ੍ਰੈਸ਼ਰਾਈਜ਼ ਕਰਨਾ, ਕਿ ਇਹਨੂੰ ਮੈਂ ਸਮੂਥ ਬੋਲਣਾ। ਤਾਂ ਡਾਇਲੋਗ ਦਾ ਸਭ ਤੋਂ ਮੇਨ ਮੇਨ ਜਿਹੜਾ ਮਕਸਦ ਹੁੰਦਾ ਕਿ ਤੁਸੀਂ ਸਪੇਸ ਕਿੱਥੇ ਲੈਣੀ ਆ, ਤੁਹਾਡੀ ਆਵਾਜ਼ ਕਿੱਥੇ ਰੁਕਣੀ ਚਾਹੀਦੀ ਆ, ਕਿੱਥੇ ਅਪ ਜਾਣੀ ਚਾਹੀਦੀ ਹੈ, ਕਿੱਥੇ ਨੀਚੇ ਜਾਣੀ ਚਾਹੀਦੀ ਹੈ, ਤੁਹਾਡਾ ਜਿਹੜਾ ਮੂਡ ਆ ਜਾਂ ਤੁਹਾਡਾ ਫੀਲ ਆ, ਉਹ ਤੁਹਾਡਾ ਸੈਡ ਆ, ਹੈਪੀ ਹੈ, ਕੀ ਆ, ਉਹ ਤੁਹਾਨੂੰ ਆਪਣੇ ਆਪ ਫੀਲ ਹੋਣ ਲੱਗ ਜਾਏਗਾ ਜਦੋਂ ਤੁਸੀਂ ਉਸ ਡਾਇਲੋਗ ਨੂੰ ਪ੍ਰੋਪਰ ਟਾਈਮਿੰਗ ਦੇ ਵਿੱਚ ਬੋਲੋਗੇ। ਜਦੋਂ ਤੁਸੀਂ ਡਾਇਲੋਗ ਨੂੰ ਟਾਈਮਿੰਗ ਦੇ ਵਿੱਚ ਬੋਲੋਗੇ ਤਾਂ ਤੁਹਾਡੀ ਜਿਹੜੀ ਬਾਡੀ ਆ ਉਹ ਪ੍ਰੋਪਰ ਰਿਲੈਕਸ ਰਹੂਗੀ। ਕਿਉਂਕਿ ਜਦੋਂ ਅਸੀਂ ਜਲਦੀ ਜਲਦੀ ਬੋਲਦੇ ਹਾਂ ਨਾ, ਤੇ ਮੰਨ ਕੇ ਚਲੋ ਮੈਂ ਕੋਈ ਗੱਲ ਜਲਦੀ ਜਲਦੀ ਬੋਲਦਾ ਤਾਂ ਮੈਨੂੰ ਮੇਰੀ ਜਿਹੜੀ ਬਾਡੀ ਲੈਂਗੁਏਜ ਆ ਉਹ ਵੀ ਬੜੀ ਸਪੀਡ ਨਾਲ ਮਤਲਬ ਮੂਵਮੈਂਟ ਦਿੰਦੀ ਆ। ਕਿਉਂਕਿ ਜਿਹੜੀ ਸਾਡੀ ਕਮਿਊਨੀਕੇਸ਼ਨ ਸਕਿੱਲਸ ਆ, ਕਮਿਊਨੀਕੇਸ਼ਨ ਸਕਿੱਲਸ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਆਪਣੀ ਬਾਡੀਜ਼ ਦੇ ਨਾਲ ਆਪਣੇ ਬਾਡੀ ਨੂੰ, ਆਡੀਓ ਨੂੰ ਮੈਚ ਕਰਕੇ ਇੰਪ੍ਰੈਸ਼ਨਸ ਦੇ ਨਾਲ ਸਾਹਮਣੇ ਵਾਲੇ ਬੰਦੇ ਨੂੰ ਪਲਾਨ ਕਰਨਾ। ਕਿਉਂਕਿ ਐਕਟਿੰਗ ਦਾ ਮੇਨ ਕੰਮ ਇਹੀ ਹੈ ਕਿ ਤੁਹਾਡੀ ਆਡੀਓ, ਤੁਹਾਡੀ ਵੀਡੀਓ ਐਂਡ ਤੁਹਾਡੇ ਫੇਸ ਮੂਵਮੈਂਟ, ਹੈਂਡ ਮੂਵਮੈਂਟ ਦੇ ਨਾਲ ਉਹ ਚੀਜ਼ ਸ਼ੋਅ ਹੋਣੀ ਚਾਹੀਦੀ ਹੈ। ਸਾਹਮਣੇ ਵਾਲੇ ਬੰਦੇ ਨੂੰ ਪਤਾ ਲੱਗਣਾ ਚਾਹੀਦਾ ਕਿ ਇੱਕ ਸਾਹਮਣੇ ਵਾਲਾ ਐਕਟਰ ਕਹਿਣਾ ਕੀ ਚਾਹੁੰਦਾ ਹੈ ਨਾ।
ਤੇ ਜੇ ਤੁਹਾਡੀ ਉਹ ਚੀਜ਼ ਮੈਚ ਕਰਦੀ ਹੈ, ਠੀਕ ਹੈ, ਜੇ ਤੁਹਾਡੀ ਡਾਇਲੌਗ ਡਿਲੀਵਰੀ ਦੇ ਵਿੱਚ ਟਾਈਮਿੰਗ ਆ, ਤੁਹਾਨੂੰ ਲੱਗ ਰਿਹਾ ਕਿ ਹਾਂ, ਇਹ ਜਿਹੜਾ ਮੇਰਾ ਡਾਇਲੌਗ ਹੈ ਇਹਦੇ ਵਿੱਚ ਪ੍ਰੋਪਰ ਟਾਈਮਿੰਗ ਹੈ, ਤਾਂ ਉਹਦੇ ਵਿੱਚੋਂ ਸਾਹਮਣੇ ਵਾਲੇ ਬੰਦੇ ਨੂੰ ਇੱਕ ਟਾਈਮ ਮਿਲਦਾ ਕਿ ਇੱਕ ਐਕਟਰ ਕੀ ਕਹਿਣਾ ਚਾਹੁੰਦਾ, ਉਹਦੇ ਫੇਸ ਇੰਪ੍ਰੈਸ਼ਨ, ਉਹਦੇ ਹੈਂਡ ਮੂਵਮੈਂਟ, ਉਹਦੀ ਬਾਡੀ ਲੈਂਗੁਏਜ ਕੀ ਹੈ, ਐਂਡ ਉਸ ਐਕਟਰ ਨੂੰ ਵੀ ਇੱਕ ਰਿਲੈਕਸੇਸ਼ਨ ਮਿਲਦੀ ਹੈ ਉਸ ਡਾਇਲੌਗ ਨੂੰ ਬੋਲਣ ਵਾਸਤੇ। ਇਹ ਚੀਜ਼ਾਂ ਬਹੁਤ ਜ਼ਿਆਦਾ ਧਿਆਨ 'ਚ ਰੱਖਣ ਵਾਲੀਆਂ ਨੇ ਜਦੋਂ ਵੀ ਤੁਸੀਂ ਕੋਈ ਡਾਇਲੌਗ ਬੋਲ ਕੇ ਦੇਖਣਾ, ਕਿਉਂਕਿ ਅਸੀਂ ਕਿਸੇ ਵੀ ਗੱਲ ਨੂੰ ਜਦੋਂ ਸੁਣਦੇ ਹਾਂ ਤਾਂ ਉਹਦੇ ਵਿੱਚ ਜੇ ਕਿਤੇ ਜ਼ਿਆਦਾ ਬੰਦਾ ਤੇਜ਼ ਬੋਲ ਦਿੰਦਾ, ਸਾਨੂੰ ਪਤਾ ਨਹੀਂ ਲੱਗਦਾ ਕੀ ਬੋਲਿਆ ਕਿਸੇ ਨੇ ਨਾ। ਤਾਂ ਜੇ ਕੋਈ ਵੀ ਬੰਦਾ ਸਲੋ ਤਰੀਕੇ ਨਾਲ ਬੋਲਦਾ ਕਿ ਹਾਂਜੀ ਕਿਵੇਂ ਹੋ, ਕੀ ਹਾਲ ਚਾਲ ਨੇ, ਠੀਕ ਹੈ, ਜਾਂ ਵੀ ਕਿਵੇਂ ਕੀ ਹਾਲ ਚਾਲ ਨੇ, ਉਹ ਨਹੀਂ, ਹਾਂਜੀ ਕੀ ਹਾਲ ਚਾਲ ਨੇ, ਕਿਵੇਂ ਹੋ ਤੁਸੀਂ, ਤਾਂ ਇੱਕ ਡਾਇਲੋਗ ਦੇ ਵਿੱਚ ਫੀਲ, ਸਾਹਮਣੇ ਵਾਲੇ ਬੰਦੇ ਬੋਲਣ ਦਾ ਤਰੀਕਾ, ਲਹਿਜ਼ਾ, ਉਹ ਸਾਰੀਆਂ ਚੀਜ਼ਾਂ ਸਾਨੂੰ ਪਤਾ ਲੱਗਦੀਆਂ ਨੇ। ਉਸੇ ਤਰੀਕੇ ਫਿਲਮ ਲਾਈਨ ਦੇ ਵਿੱਚ ਕੈਮਰੇ ਅੱਗੇ ਵੀ ਜਦੋਂ ਤੁਸੀਂ ਬੋਲਦੇ ਹੋ, ਜੇ ਤੁਹਾਡੇ ਕੋਲੇ ਬੋਲਣ ਦਾ ਤਰੀਕਾ, ਸਾਹਮਣੇ ਵਾਲੇ ਨੂੰ ਸੁਣਨ ਦਾ ਤੇ ਸੁਣਾਉਣ ਦਾ ਤਰੀਕਾ ਪ੍ਰੋਪਰ ਹੈ, ਟਾਈਮਿੰਗ ਤੁਸੀਂ ਹਰ ਇੱਕ ਡਾਇਲੋਗ ਨੂੰ ਪੂਰੀ ਦਿੰਦੇ ਹੋ, ਤਾਂ it means ਕਿ ਤੁਸੀਂ ਆਪਣੀ ਬਾਡੀ ਦੇ ਰਿਲੈਕਸੇਸ਼ਨ ਦੇ ਨਾਲ ਕੈਮਰੇ ਦੇ ਅੱਗੇ ਕੰਮ ਕਰ ਰਹੇ ਹੋ ਤੇ ਸਾਹਮਣੇ ਵਾਲਾ ਬੰਦਾ ਜੋ ਵੀ ਤੁਹਾਨੂੰ ਦੇਖ ਰਿਹਾ, ਜੋ ਵੀ ਕਰੈਕਟਰ ਤੁਸੀਂ ਨਿਭਾ ਰਹੇ ਹੋ, ਉਹ ਕਰੈਕਟਰ ਦੇ ਨਾਲ ਤੁਸੀਂ ਚੰਗੇ ਤਰੀਕੇ ਨਾਲ ਆਪਣੇ ਪਾਰਟ ਨੂੰ ਇੱਕ ਪਰਫੈਕਟ ਲੈਵਲ ਤੇ ਲੈ ਜਾਓ। ਉਸ ਤੋਂ ਬਾਅਦ ਇਹਦੇ ਵਿੱਚ ਇੱਕ ਹੋਰ ਐਕਸਰਸਾਈਜ਼ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਜਿਹਨੂੰ ਆਪਾਂ ਕਹਿੰਦੇ ਹਾਂ ਲਿਪਸ ਰੋਲ, ਮਤਲਬ ਸਲੋ ਸਲੋ ਸਪੀਡ ਦੇ ਵਿੱਚ ਜਿਵੇਂ ਤੁਸੀਂ ਲਿਪਸ ਨੂੰ ਗਰਮ ਕਰਨੇ ਤਾਂ ਕਿ ਜਿਹੜੇ ਤੁਹਾਡੇ ਲਿਪਸ ਆ ਉਹ ਗਰਮ ਰਹਿਣ, ਉਹਨਾਂ ਦੇ ਵਿੱਚ ਜਿਹੜੀ ਮਸਲ ਦੇ ਵਿੱਚ ਮੂਵਮੈਂਟ ਆ ਉਹ ਪ੍ਰੋਪਰ ਆ ਜਾਏ। ਕਿਉਂਕਿ ਜਦੋਂ ਤੁਸੀਂ ਕੈਮਰੇ ਸਾਹਮਣੇ ਡਾਇਲੋਗ ਬੋਲਦੇ ਆ ਤਾਂ ਕਿਸੇ ਕਰੈਕਟਰ ਦੇ ਵਿੱਚ, ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ ਕਿ ਆਪਣਾ ਇੱਕ ਜਿਹੜਾ ਇੱਕ ਕਿਸੇ ਵੀ ਐਕਟਰ ਦਾ ਇੱਕ ਪਰਸਨਲ ਲਾਈਫ ਹੁੰਦੀ ਹੈ, ਪਰ ਇੱਕ ਪਰਸਨਲ ਲਾਈਫ ਤੋਂ ਪਿੱਛੇ ਹਟ ਕੇ ਕਿਸੇ ਦੂਸਰੇ ਬੰਦੇ ਦੇ ਕਰੈਕਟਰ ਨੂੰ ਜਿਉਣਾ ਬਹੁਤ ਵੱਡੀ ਗੱਲ ਹੁੰਦੀ ਹੈ। ਉਹੀ ਇੱਕ ਅਸਲੀ ਐਕਟਰ ਹੁੰਦਾ ਹੈ ਨਾ। ਤਾਂ ਪਹਿਲਾਂ ਕੀ ਤੁਸੀਂ ਕਿਸੇ ਵੀ ਡਾਇਲੋਗ ਨੂੰ ਬੋਲਣਾ, ਜਿਵੇਂ ਮੂੰਹ ਦੇ ਵਿੱਚ ਆਪਾਂ ਬੋਲਦੇ ਹਾਂ ਹੌਲੀ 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 ਨਾ, ਤਾਂ ਉਹਦੀ ਉਹ ਫਿਰ ਉਹਦੀ ਸਪੀਡ ਦੇਣੀ ਹੈ, ਤਾਂ ਇਹਨੂੰ ਅਸੀਂ ਕਹਿੰਦੇ ਹਾਂ ਲਿਪਸ ਰੋਲ। ਇਹ ਐਕਸਰਸਾਈਜ਼ ਤੁਸੀਂ ਕਿਸੇ ਵੀ ਡਾਇਲੋਗ ਦੇ ਉੱਪਰ ਕਰਕੇ ਦੇਖੋਗੇ ਤਾਂ ਤੁਹਾਨੂੰ ਤੁਹਾਡੇ ਸ਼ਬਦਾਂ ਦੇ ਵਿੱਚ, ਤਾਂ ਤੁਹਾਡੇ ਠਹਿਰਾਅ ਦੇ ਵਿੱਚ, ਤਾਂ ਤੁਹਾਨੂੰ ਇਹ ਮਤਲਬ ਵਰਡਿੰਗ ਦੀ ਜਿੰਨੀ ਵੀ ਕਈ ਵਾਰ ਕੀ ਹੁੰਦਾ ਕਿ ਅਸੀਂ ਕੋਈ ਸ਼ਬਦ ਅੱਗੇ ਪਿੱਛੇ ਬੋਲ ਦਿੰਦਾ, ਤਾਂ ਉਹਦੇ ਨਾਲ ਤੁਹਾਡੇ ਲਿਪਸ ਮੂਵਮੈਂਟ ਦੇ ਉੱਪਰ ਪ੍ਰੋਪਰ ਵਰਡਿੰਗ ਜਿਹੜੀ ਆ ਜਾਵੇ। ਇੱਕ ਜਨਰਲੀ ਗੱਲ ਹੈ ਕਿ ਜਦੋਂ ਅਸੀਂ ਕਈ ਵਾਰ ਸ਼ੂਟ ਦੇ ਵਿੱਚ ਅਸੀਂ ਸਾਡਾ ਕਰੈਕਟਰ ਹੁੰਦਾ ਆ ਵੀ ਗੁੱਸੇ ਵਾਲਾ ਕਰੈਕਟਰ ਆ ਜਾਂ ਰੋਣ ਵਾਲਾ ਕਰੈਕਟਰ ਆ, ਤਾਂ ਕਈ ਸਾਰੇ ਆਰਟਿਸਟ ਕੀ ਕਰਦੇ ਆ ਕਿ ਉਹ ਆਪਣੇ ਅੰਦਰ ਉਹ ਫੀਲ ਨਹੀਂ ਬਣਾਉਂਦੇ, ਜਾਂ ਉਹ ਗੁੱਸੇ ਵਾਲਾ ਉਹ ਫੀਲ ਨਹੀਂ ਬਣਾਉਂਦੇ ਜਾਂ ਰੋਣ ਵਾਲਾ ਉਹ ਫੀਲ ਨਹੀਂ ਬਣਾਉਂਦੇ। ਐਕਚੁਅਲ ਦੇ ਵਿੱਚ ਉਹ ਕੀ ਕਰਦੇ ਕਿ ਉਹ ਉਸ ਮੂਮੈਂਟ ਨੂੰ ਯਾਦ ਕਰਦੇ ਆ ਜਿਸ ਟਾਈਮ ਉਹ ਕਿਤੇ ਰੋਏ ਸੀ, ਜੋ ਉਹਨਾਂ ਨਾਲ ਬੜੀ ਕੋਈ ਹੈਪਨ ਹੋਈ ਹੈ ਨਾ, ਜਿੱਥੇ ਉਹ ਬੜੇ ਸੈਡ ਹੋਏ, ਐਂਡ ਸੈਕੰਡਲੀ ਜਾਂ ਜਿੱਥੇ ਉਹ ਕਿਤੇ ਬੜੇ ਗੁੱਸੇ ਦੇ ਵਿੱਚ ਹੋਏ ਸੀ, ਕਿਸੇ ਪਰਸਨ ਨੂੰ ਲੈ ਕੇ ਜਾਂ ਕਿਸੇ ਗੱਲ ਨੂੰ ਲੈ ਕੇ ਉਹ ਬੜੇ ਗੁੱਸੇ ਹੋਏ, ਤਾਂ ਉਹ ਚੀਜ਼ ਨੂੰ ਯਾਦ ਕਰਦੇ ਆ ਤਾਂ ਕਿ ਉਹਨਾਂ ਦਾ ਜਿਹੜਾ ਸਕਰੀਨ ਤੇ ਜਿਹੜਾ ਮੂਵਮੈਂਟ ਆ ਉਹ ਐਂਗਰੀ ਜਾਂ ਫਿਰ ਉਹਦਾ ਇੱਕ ਸੈਡ ਮੂਵਮੈਂਟ ਆ ਜਾਵੇ। ਬਟ ਤੁਸੀਂ ਇਹ ਬਿਲਕੁਲ ਗਲਤ ਆ ਜਿੰਨੇ ਵੀ ਆਰਟਿਸਟ ਕਰਦੇ ਆ।
ਕਿਉਂਕਿ ਤੁਸੀਂ ਕਰੈਕਟਰ ਨੂੰ ਅੰਡਰਸਟੈਂਡ ਕਰਨਾ, ਫੀਲ ਨੂੰ ਅੰਡਰਸਟੈਂਡ ਕਰਨਾ, ਤੁਸੀਂ ਇਮੋਸ਼ਨ ਆਪਣੇ ਵਿੱਚ ਜਿਹੜੇ ਲੈ ਕੇ ਆਉਣੇ ਆ। ਤਾਂ ਕੀ ਹੈ ਕਿ ਕਈ ਵਾਰ ਕੀ ਹੁੰਦਾ ਕਿ ਤੁਸੀਂ ਕਿਸੇ ਸੀਨ ਨੂੰ ਯਾਦ ਕਰਦੇ ਕਿ ਮੈਂ ਉੱਥੇ ਇੱਦਾਂ ਦਾ ਕਰਕੇ ਰੋਇਆ ਸੀ ਜਾਂ ਉੱਦਾਂ ਦਾ ਕਰਕੇ ਮੇਰਾ ਮਤਲਬ ਕਿਸੇ ਨੇ ਕੋਈ ਲੜਾਈ ਹੋ ਗਈ ਸੀ ਜਾਂ ਹੈ ਨਾ ਇੱਦਾਂ ਕਰਕੇ, ਤਾਂ ਜਿਹੜਾ ਤੁਹਾਡਾ ਉਹ ਕਰੈਕਟਰ ਆ ਜਿੱਥੇ ਤੁਸੀਂ ਔਨ the spot ਹੈਗੇ ਆ, ਜੋ ਕਰੈਕਟਰ ਤੁਸੀਂ ਨਿਭਾ ਰਹੇ ਹੋ, ਉਹਦੇ ਵਿੱਚ ਤੁਹਾਡਾ ਬਹੁਤ ਸਾਰਾ ਜਿਹੜਾ ਗੈਪ ਆ ਪੈ ਜਾਂਦਾ। ਤੇ ਗੈਪ ਪੈਣ ਨਾਲ ਕੀ ਹੁੰਦਾ ਕਿ ਜਿਹੜਾ ਤੁਹਾਡਾ ਮਾਈਂਡ ਕੌਨਸ਼ੀਅਸ ਜਿਹੜਾ ਹੁੰਦਾ ਕਿ ਇੱਕ ਫਰੇਮ ਦੇ ਉੱਤੇ ਜਿਹੜੀ ਤੁਹਾਡੀ ਆਊਟਪੁੱਟ ਆ, ਉਹ ਤੁਹਾਡੇ ਉਸ ਮੂਡ ਦੇ ਉੱਤੇ ਚਲੀ ਜਾਂਦੀ ਹੈ ਜਿਸ ਮੂਡ ਦੇ ਵਿੱਚ ਤੁਸੀਂ ਰੋਏ ਸੀ ਜਾਂ ਤੁਸੀਂ ਹੱਸੇ ਸੀ ਜਾਂ ਤੁਹਾਡਾ ਮਤਲਬ ਤੁਸੀਂ ਗੁੱਸੇ ਹੋਏ ਸੀ। ਤਾਂ ਸਭ ਤੋਂ ਮੇਨ ਇਹੀ ਗੱਲ ਹੈ ਕਿ ਤੁਸੀਂ ਆਪਣੇ ਆਪ ਨੂੰ ਕਰੈਕਟਰ ਦੇ ਵਿੱਚ ਜਿਹੜਾ ਲੈ ਕੇ ਆਉਣਾ, ਉਹ ਸਿਚੁਏਸ਼ਨ ਦੇ ਹਿਸਾਬ ਨਾਲ ਲੈ ਕੇ ਆਉਣਾ, ਨਾ ਕਿ ਕਿਸੇ ਹੋਰ ਸਿਚੁਏਸ਼ਨ ਨੂੰ ਰਿਮੈਂਬਰ ਕਰਕੇ। ਔਨ ਸਪੋਟ ਜੋ ਤੁਸੀਂ ਕਰੈਕਟਰ ਕਰ ਰਹੇ ਆ, ਉਸ ਤਰੀਕੇ ਨਾਲ ਆਪਣੀ body language, face movement and ਤੁਹਾਡਾ ਜੋ ਵੀ ਡਾਇਲੋਗ ਹੈਗਾ, ਉਹਦੇ ਨਾਲ ਹੀ ਤੁਸੀਂ ਆਪਣੀ ਫੀਲਿੰਗ ਨੂੰ ਚੇਂਜ ਕਰਨਾ, ਕਿਉਂਕਿ ਇਹਨੂੰ ਕਹਿੰਦੇ ਨੇ ਇਮੋਸ਼ਨਲ ਮੈਮਰੀਜ਼। ਜਦੋਂ ਵੀ ਤੁਸੀਂ ਜ਼ਿਆਦਾ ਗੁੱਸੇ ਵਿੱਚ ਹੁੰਦੇ ਹੋ, ਜ਼ਿਆਦਾ ਮਤਲਬ ਖੁਸ਼ੀ ਵਿੱਚ ਹੁੰਦੇ ਹੋ, ਤਾਂ ਕੀ ਹੈ ਕਿ ਤੁਸੀਂ ਆਪਦੇ ਕਰੈਕਟਰ ਨੂੰ ਨਹੀਂ ਨਿਭਾ ਰਹੇ ਹੁੰਦੇ, ਤੁਸੀਂ ਆਪਣੀ ਪਰਸਨਲ ਲਾਈਫ ਦੇ ਵਿੱਚ ਹੁੰਦੇ ਹੋ। ਪਰ ਜਦੋਂ ਤੁਸੀਂ ਕਿਸੇ ਕਰੈਕਟਰ ਨੂੰ ਨਿਭਾ ਰਹੇ ਆ, ਤਾਂ ਉੱਥੇ ਤੁਸੀਂ ਉਹ ਆਊਟਪੁੱਟ ਨਹੀਂ ਦੇ ਪਾਉਂਦੇ ਪੂਰੀ ਕਿ ਹਾਂਜੀ ਸਾਡਾ ਕੈਮਰੇ ਦੇ ਉੱਤੇ ਸਾਡਾ ਹੱਸਣ ਦਾ ਕਰੈਕਟਰ ਆ, ਸਾਡਾ ਰੋਣ ਦਾ ਕਰੈਕਟਰ ਆ, ਹਨਾ। ਤਾਂ ਜੇ ਤੁਸੀਂ ਉਹ ਮੈਮਰੀਜ਼ ਦੇ ਵਿੱਚ ਚਲੇ ਜਾਂਦੇ ਆ, ਤਾਂ ਹੋਪ ਸੋ ਕਿਤੇ ਨਾ ਕਿਤੇ ਉਹ ਚੀਜ਼ਾਂ ਤੁਹਾਨੂੰ ਮਤਲਬ ਡਿਸਟਰਬ ਕਰ ਦਿੰਦੀਆਂ ਨੇ ਤੁਹਾਡੇ ਉਹਦੇ ਵਿੱਚ, ਕਿਉਂਕਿ ਇੱਕ ਉੱਥੇ ਜਿਹੜਾ ਇੱਕ ਪਾਰਟ ਆ, ਉਹ ਤੁਹਾਡੀ ਇੱਕ ਪਰਸਨਲ ਲਾਈਫ ਦਾ ਸੀ ਜਿਹਦਾ ਉਸ ਗੱਲ ਦੇ ਇਸ ਕਰੈਕਟਰ ਨਾਲ ਹੋ ਸਕਦਾ ਕੋਈ ਨਾ ਲਿੰਕ ਹੋਵੇ। ਬਟ ਜੇ ਤੁਸੀਂ ਇੱਥੋਂ ਦੀ ਸਿਚੁਏਸ਼ਨ ਨੂੰ ਹੀ ਹੈਪੀਨੈਸ ਦੇ ਵਿੱਚ ਕਨਵਰਟ ਕਰਦੇ ਹੋ ਜਾਂ ਗੁੱਸੇ ਦੇ ਵਿੱਚ ਕਨਵਰਟ ਕਰਦੇ ਹੋ, ਤਾਂ ਉਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਐਕਚੁਅਲ ਐਕਟਿੰਗ ਹੈ, ਜਿਹੜੀ ਐਕਚੁਅਲ ਦੇ ਵਿੱਚ ਤੁਹਾਡੀ ਬਾਡੀ ਦੀ ਮੂਵਮੈਂਟ ਆ ਜਾਂ ਤੁਹਾਡੇ ਫੇਸ ਇੰਪ੍ਰੈਸ਼ਨ ਨੇ ਤੁਹਾਡੇ, ਉਹ ਤੁਹਾਡੀ ਹੈ ਕਿ ਰਿਅਲਾਈਜ਼ ਹੁੰਦੀ ਹੈ ਜੋ ਕਿ ਕੈਮਰੇ ਦੇ ਉੱਪਰ ਦਿਖਦੀ ਹੈ। ਐਂਡ ਉਹੀ ਇੱਕ ਐਕਟਰ ਹੈ ਜਿਹੜਾ ਕਿ ਸਕਰੀਨ ਦੇ ਉੱਪਰ ਸਾਹਮਣੇ ਵਾਲੇ ਇੱਕ ਆਡੀਅੰਸ ਨੂੰ ਫੀਲ ਕਰਾ ਦਿੰਦਾ ਕਿ ਹਾਂ, ਜੋ ਸਿਚੁਏਸ਼ਨ ਦੇ ਵਿੱਚ ਉਹ ਕਰੈਕਟਰ ਹੈਗਾ, ਉਹ ਸੇਮ ਮਤਲਬ ਆਹੀ ਕਰੈਕਟਰ ਦੇ ਵਿੱਚ ਬਣਦੀ ਸੀ। ਤਾਂ ਇਸ ਤਰੀਕੇ ਨਾਲ ਜਿਹੜੀਆਂ ਕਿ ਮੈਮਰੀਜ਼ ਹੁੰਦੀਆਂ ਨੇ ਤੁਹਾਡੀਆਂ, ਤੁਹਾਡੀ ਹੈਪੀਨੈਸ ਦੀਆਂ ਜਾਂ ਤੁਹਾਡੀ ਸੈਡਨੈਸ ਦੀਆਂ, ਕੋਸ਼ਿਸ਼ ਕਰਿਆ ਕਰੋ ਕਿ ਉਹਦੇ ਵਿੱਚੋਂ ਸਿਰਫ ਤੁਸੀਂ ਬਸ ਆਪਣੀ ਮੂਮੈਂਟ ਲੈਣੀ ਹੈ ਕਿ ਅਸੀਂ ਜਦੋਂ ਗੁੱਸੇ ਦੇ ਵਿੱਚ ਸੀ ਤਾਂ ਆਹ ਸੀ, ਆਹ ਕੀਤਾ ਸੀ, ਆਹ ਕੀਤਾ ਸੀ। But most of the time ਇਹ ਹੁੰਦਾ ਕਿ ਹਰ ਇੱਕ ਕਰੈਕਟਰ ਦਾ ਜਿਹੜਾ ਗੁੱਸੇ ਵਿੱਚ ਜਾਂ ਹੈਪੀਨੈਸ ਦੇ ਵਿੱਚ ਜਿਹੜਾ ਵਰਕਆਊਟ ਹੁੰਦਾ, ਉਹ ਅਲੱਗ-ਅਲੱਗ ਹੁੰਦਾ। ਕਈ ਸਾਰੇ ਲੋਕ ਗੁੱਸੇ ਦੇ ਵਿੱਚ ਕਿੱਦਾਂ ਦੀਆਂ ਹਰਕਤਾਂ ਕਰਦੇ ਨੇ, ਹੱਸਦੇ ਨੇ ਜਾਂ ਕਿੱਦਾਂ ਦੀਆਂ ਹਰਕਤਾਂ ਕਰਦੇ ਨੇ, ਪਰ ਉਹ ਡਿਪੈਂਡ ਕਰਦਾ ਕਿ ਤੁਹਾਡਾ ਕਰੈਕਟਰ ਕੀ ਹੈ, ਕਿੱਦਾਂ ਦਾ ਕਰੈਕਟਰ ਤੁਸੀਂ ਨਿਭਾ ਰਹੇ ਹੋ। ਇਹ ਚੀਜ਼ਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ। ਕਿਸੇ ਵੀ ਕਰੈਕਟਰ ਦੇ ਵਿੱਚ ਆਉਣ ਵਾਸਤੇ ਤੁਹਾਡੀ ਬਾਡੀ ਜਿਹੜੀ ਅਵੇਅਰਨੈਸ ਆ, ਉਹ ਬਹੁਤ ਜ਼ਰੂਰੀ ਹੈ। ਤੁਹਾਡਾ ਪਹਿਰਾਵਾ, ਤੁਹਾਡੀ ਬਾਡੀ ਦੀ ਮੂਵਮੈਂਟ। ਜੇ ਤੁਸੀਂ ਕਿਸੇ ਕਰੈਕਟਰ ਨੂੰ ਨਿਭਾ ਰਹੇ ਆ, ਤਾਂ ਉਸ ਕਰੈਕਟਰ ਦੇ ਵਿੱਚ ਤੁਹਾਡੀ ਬਾਡੀ ਦਾ ਜੋ ਵੀ ਮਤਲਬ ਮੂਵਮੈਂਟ ਆ, ਤੁਹਾਡੀ ਬਾਡੀ ਦੇ ਜਿਹੜੇ ਵੀ ਇੰਪ੍ਰੈਸ਼ਨਸ ਨੇ, ਮੂਵਮੈਂਟਸ ਨੇ, ਜੇ ਤੁਹਾਡੇ ਉਸ ਕਰੈਕਟਰ ਨਾਲ ਨਹੀਂ ਮੈਚ ਕਰਦੇ ਆ, ਤਾਂ ਇਹਦਾ ਮਤਲਬ ਤੁਸੀਂ ਡਾਇਲੋਗ ਜਿੰਨਾ ਮਰਜ਼ੀ ਵਧੀਆ ਬੋਲ ਰਹੇ ਹੋ, ਤੁਹਾਡੀ ਲੁੱਕ ਜਿੰਨੀ ਮਰਜ਼ੀ ਵਧੀਆ ਲੱਗ ਰਹੀ ਹੈ, ਬਟ ਜੇਕਰ ਤੁਹਾਡੀ ਬਾਡੀ ਉਹ ਕਰੈਕਟਰ ਦੀ ਬਾਡੀ ਜਾਂ ਉਹ ਕਰੈਕਟਰ ਦੇ ਜਿਹੜੇ ਮੂਵਮੈਂਟਸ ਨੇ ਜਾਂ ਉਹ ਕਰੈਕਟਰ ਦੀ ਜਿਹੜੀ ਡਿਮਾਂਡ ਆ, ਉਸ ਤਰੀਕੇ ਨਾਲ ਬਾਡੀ ਤੁਹਾਡੀ ਅਵੇਅਰ ਨਹੀਂ ਆ, ਉਹਨੂੰ ਆਬਜ਼ਰਵ ਨਹੀਂ ਕਰ ਰਹੇ ਉਸ ਕਰੈਕਟਰ ਨੂੰ, ਤਾਂ ਤੁਸੀਂ ਜਿੰਨੇ ਮਰਜ਼ੀ ਵਧੀਆ ਐਕਟਰ ਹੋ, ਉਸ ਚੀਜ਼ ਦਾ ਕੋਈ ਮਤਲਬ ਨਹੀਂ ਹੈ। ਤਾਂ ਸਭ ਤੋਂ ਪਹਿਲਾਂ ਕਿ ਤੁਸੀਂ ਉਸ ਕਰੈਕਟਰ ਨੂੰ ਆਬਜ਼ਰਵ ਕਰਕੇ ਆਪਣੀ ਬਾਡੀਜ਼ ਦੇ ਵਿੱਚ ਉਹ ਮੂਵਮੈਂਟਸ, ਉਹ ਤੁਸੀਂ ਜਿਹੜੀਆਂ ਕਿ ਉਹ ਬੰਦਾ ਜਿਹੜਾ ਹੈਗਾ ਜਾਂ ਐਕਟਰਸ ਨੇ, ਉਹਦਾ ਕੀ ਕਰੈਕਟਰ ਆ ਤੇ ਉਹ ਕਿੱਦਾਂ ਦੀ ਸਿਚੁਏਸ਼ਨ ਦੇ ਵਿੱਚ ਆ। ਹੋਪ ਸੋ ਕੋਸ਼ਿਸ਼ ਕਰੋ ਕਿ ਜਿਸ ਕਰੈਕਟਰ ਨੂੰ ਤੁਸੀਂ ਨਿਭਾ ਰਹੇ ਹੋ, ਉਸ ਕਰੈਕਟਰ ਦੇ ਲੋਕਾਂ ਨੂੰ ਮਿਲੋ, ਉਹਨਾਂ ਦੀਆਂ ਬਾਡੀ ਮੂਵਮੈਂਟਸ, ਉਹਨਾਂ ਦੀਆਂ ਹਰਕਤਾਂ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਕਿ ਹਰਕਤਾਂ ਕੀ ਨੇ, ਹਨਾ, ਤੇ ਉਹ ਹਰਕਤਾਂ ਮੈਚ ਕਰੋ। ਜਿੰਨਾ ਚਿਰ ਉਹਨਾਂ ਦੀਆਂ ਹਰਕਤਾਂ, ਉਹ ਬਾਡੀ ਮੂਵਮੈਂਟਸ ਤੁਹਾਡੀ ਬਾਡੀ ਦੇ ਵਿੱਚ ਨਹੀਂ ਆਉਂਦੀਆਂ, ਤਾਂ ਤੁਹਾਡੇ ਡਾਇਲੋਗਸ, ਤੁਹਾਡੀ ਲੁੱਕ, ਤੁਹਾਡਾ ਜਿਹੜਾ ਪਹਿਰਾਵਾ ਹੈਗਾ, ਤਾਂ ਉਹਨੂੰ ਤੁਸੀਂ ਸਕਰੀਨ ਦੇ ਉੱਤੇ ਉਨਾ ਜ਼ਿਆਦਾ ਵਧੀਆ ਪਰਫਾਰਮ ਨਹੀਂ ਕਰ ਸਕਦੇ। ਤਾਂ ਇਸੇ ਤਰ੍ਹਾਂ ਹੀ ਤੁਸੀਂ ਕਿਸੇ ਵੀ ਚੀਜ਼ ਨੂੰ ਵਿੱਚ ਐਗਜ਼ਾਮਪਲ, ਜਿਵੇਂ ਆਪਾਂ ਕਹਿ ਲਈਏ ਕਿ ਇੱਕ ਟੇਬਲ ਤੇ ਤੁਸੀਂ ਬੈਠੇ ਹੋਏ ਆ ਤੇ ਅੱਗੇ ਤੁਹਾਡੇ ਇੱਕ ਚਾਹ ਦਾ ਕੱਪ ਪਿਆ ਹੋਇਆ, ਤੁਸੀਂ ਉਸ ਕੱਪ ਨੂੰ ਮਤਲਬ ਫੜਨਾ, ਤਾਂ ਤੁਸੀਂ ਆਪਣੇ ਮਾਈਂਡ 'ਚ ਰੱਖਣਾ ਕਿ ਇਹਦਾ ਕੱਪ ਫੜਨ ਦਾ ਤੇ ਉੱਪਰ ਚੱਕਣ ਦਾ ਕੀ ਤੁਹਾਡਾ ਤਰੀਕਾ ਰਹੂਗਾ ਤੇ ਉਹਨਾਂ ਦਾ ਇਮੇਜੀਨੇਸ਼ਨ, ਤੁਹਾਡਾ weight ਕਿੰਨਾ ਕੁ ਹੋਊਗਾ, ਤਾਂ ਉਹਨੂੰ ਤੁਸੀਂ ਕਿੱਥੋਂ ਕੁ ਤੱਕ ਕਿੰਨਾ ਫੋਲਡ ਕਰਨਾ, ਕਿੰਨਾ ਉੱਪਰ ਲੈ ਕੇ ਜਾਣਾ, ਕਿੰਨਾ ਤੁਸੀਂ ਉਹ ਚਾਹ ਦੀ ਜਾਂ ਤੁਹਾਡੀ ਕੌਫੀ ਦੀ ਜਿਹੜੀ ਘੁੱਟ ਭਰ ਕੇ ਤੁਸੀਂ ਉਹਨੂੰ ਇੱਕ ਟੇਬਲ ਤੱਕ ਰੱਖਣ ਤੱਕ ਦਾ ਜਿਹੜਾ ਟਾਈਮ ਆ, ਉਹਦਾ ਟਾਈਮ, weight ਸਭ ਤੇ ਤੁਹਾਡੀ ਬਾਡੀ ਮੂਵਮੈਂਟ ਦੇ ਵਿੱਚ ਜਿੰਨਾ ਕੁ ਵੀ ਟਾਈਮ ਤੁਹਾਡਾ ਲੱਗੂਗਾ, ਤੁਸੀਂ ਆਪਣੇ ਆਪ ਦੇ ਵਿੱਚ ਇਮੇਜੀਨੇਸ਼ਨ ਕਰੋ, ਕਿਉਂਕਿ ਇਹ ਤਿੰਨ ਚਾਰ ਚੀਜ਼ਾਂ ਦੀ ਐਕਸਰਸਾਈਜ਼ ਆ ਕਿ ਤੁਹਾਡੀ ਹੈਂਡ ਮੂਵਮੈਂਟ, ਤੁਹਾਡੇ ਮਾਈਂਡ the and ਤੁਹਾਡੇ ਜਿਹੜੀ ਟਾਈਮਿੰਗ ਆ ਬਾਡੀ ਦੀ, ਹੈ ਨਾ, ਵੀ ਕਿ ਅਸੀਂ ਕਿੰਨਾ ਟਾਈਮ ਕਿਸੇ ਚੀਜ਼ ਨੂੰ ਕਿੰਨਾ ਦੇ ਰਹੇ ਹਾਂ। ਤਾਂ ਉਸ ਤਰੀਕੇ ਨਾਲ ਜਦੋਂ ਤੁਸੀਂ ਛੋਟੀਆਂ ਛੋਟੀਆਂ ਬਰੀਕੀਆਂ ਆਪਣੀ ਬਾਡੀ ਦੇ ਵਿੱਚ ਓਬਜ਼ਰਵ ਕਰਨ ਲੱਗ ਜਾਓਗੇ ਕਿ ਤੁਸੀਂ ਆਪਣੇ ਉਹ ਵਿੱਚ ਉਹ ਦੇਖੋਗੇ ਕਿ ਮੇਰਾ ਬੈਠਣ ਦਾ ਸਟਾਈਲ ਕੀ ਹੈ, ਮੇਰਾ ਬੋਲਣ ਦਾ ਸਟਾਈਲ ਕੀ ਹੈ, ਮੇਰਾ ਕਿਸੇ ਕੰਮ ਨੂੰ ਕਰਨ ਦਾ ਸਟਾਈਲ ਕੀ ਹੈ, ਮੇਰੀ ਕੀ ਸਪੀਡ ਹੈ ਤੇ ਕਿਸ ਸਪੀਡ ਦੇ ਵਿੱਚ ਮੈਨੂੰ ਕੋਈ ਕਿਸੇ ਕੰਮ ਦੇ ਵਿੱਚ ਮੇਰੀ ਸਪੀਡ ਬੋਲਣ ਦੇ ਵਿੱਚ ਜਾਂ ਬੈਠਣ ਦੇ ਵਿੱਚ ਮੈਨੂੰ ਸੁਧਾਰ ਕਰਨੇ ਚਾਹੀਦੇ ਆ। ਜਾਂ ਜਦੋਂ ਤੁਸੀਂ ਦੂਸਰੇ ਕਿਸੇ ਲੋਕਾਂ ਨੂੰ ਦੇਖਦੇ ਆ ਤਾਂ ਉਸੇ ਤੁਸੀਂ ਆਬਜ਼ਰਵ ਕਰਦੇ ਆ ਕਿ ਨਹੀਂ, ਉਹਦਾ ਯਾਰ ਬੈਠਣ ਦਾ ਤਰੀਕਾ ਜ਼ਿਆਦਾ ਵਧੀਆ, ਉਹਦਾ ਬੋਲਣ ਦਾ ਤਰੀਕਾ ਜ਼ਿਆਦਾ ਵਧੀਆ, ਉਹਦਾ ਡਰੈਸਿੰਗ ਸੈਂਸ ਵਧੀਆ। ਤਾਂ ਇਹਨਾਂ ਚੀਜ਼ਾਂ ਦੇ ਨਾਲ ਤੁਹਾਨੂੰ ਤੁਹਾਡੀ ਐਕਟਿੰਗ ਦੇ ਵਿੱਚ ਬਹੁਤ ਸਾਰਾ ਜਿਹੜਾ ਕਿ ਇੱਕ ਅੱਗੇ ਸਿੱਖਣਾ, ਆਪਣੇ ਆਲੇ ਦੁਆਲੇ ਤੋਂ ਸਿੱਖਣਾ, ਉਹ ਚੀਜ਼ਾਂ ਦੇ ਵਿੱਚ ਫਾਇਦਾ ਮਿਲੂਗਾ। ਤੇ ਉਸੇ ਤਰੀਕੇ ਨਾਲ ਹੀ ਤੁਹਾਨੂੰ ਕਿਸੇ ਵੀ ਕਰੈਕਟਰ ਦੇ ਵਿੱਚ ਜਾਣਾ ਬਹੁਤ ਜ਼ਿਆਦਾ ਈਜ਼ੀ ਰਹੂਗਾ, ਕਿਉਂਕਿ ਤੁਸੀਂ ਇੰਨੇ ਕੁ ਲੋਕਾਂ ਨੂੰ ਓਬਜ਼ਰਵ ਕਰ ਚੁੱਕੇ ਹੋਵੋਗੇ ਕਿ ਹੋ ਸਕਦਾ ਕਿ ਉਹ ਜੇ ਤੁਸੀਂ 100 ਲੋਕਾਂ ਨੂੰ ਓਬਜ਼ਰਵ ਕਰ ਲੈਂਦੇ ਆ ਤਾਂ ਮੋਸਟ ਆਫ ਟਾਈਮ ਕੀ ਹੁੰਦਾ ਕਿ ਕੋਈ ਨਾ ਕੋਈ ਸਾਡਾ ਜਿਹੜਾ ਕਰੈਕਟਰ ਆ, ਸਾਡੇ ਕਰੈਕਟਰ ਨਾਲ ਮੈਚ ਕਰਦਾ ਹੁੰਦਾ। ਇਸ ਤਰੀਕੇ ਨਾਲ ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀਆਂ ਤੁਹਾਨੂੰ ਤੁਹਾਡੀ ਐਕਟਿੰਗ ਦੇ ਵਿੱਚ ਬਿਹਤਰ ਬਣਾ ਸਕਦੀਆਂ ਨੇ। ਸਤਿ ਸ਼੍ਰੀ ਅਕਾਲ।